ਮਿੱਤਰੋ, ਇਹ ਪਵਿੱਤਰ ਜਗ੍ਹਾ ਤੇ ਆ ਕੇ ਮੱਲੋ ਮੱਲੀ ਸਿਰ ਝੁਕ ਜਾਂਦਾ ਹੈਗਾ। ਡਿਉਢੀ ਕੋਲੋਂ ਹੀ ਪੈਰ ਰਗੜ ਰਗੜ ਕੇ ਧੋਣੇ ਆਗੇ, ਕਿਤੇ ਦਰਬਾਰ ਸਾਹਿਬ ਦੇ ਵਿੱਚ ਕੋਈ ਕਿਣਕਾ ਰੇਤਾ ਮਿੱਟੀ ਘੱਟੇ ਤੇ ਨਾ ਚੱਲ ਜੇ। ਬਹੁਤ ਜ਼ਿਆਦਾ ਖੂਬਸੂਰਤ ਇਹ ਪਲ ਦੇਖਣ ਨੂੰ ਮਿਲੇ ਅੱਜ ਧੰਨ ਧੰਨ ਬਾਬਾ ਅਤਰ ਸਿੰਘ ਜੀ ਅਤਲਾ ਕਲਾਂ ਵਾਲਿਆਂ ਦੀ ਬਰਸੀ ਨੂੰ ਮੁੱਖ ਰੱਖਦੇ ਹੋਏ ਇਹ ਛੋਟੇ ਛੋਟੇ ਬੱਚਿਆਂ ਨੇ ਆਪਣੀ ਪਾਕਟ ਮਨੀ ਸੇਵ ਕਰਕੇ ਗੋਲ ਗੱਪਿਆਂ ਦਾ ਲੰਗਰ ਲਾਇਆ ਗਿਆ ਤੇ ਚਾਲੀ ਪੰਤਾਲੀ ਡਿਗਰੀ ਟੈਂਪਰੇਚਰ ਦੇ ਵਿੱਚ ਏਸੀ ਦੇ ਵਿੱਚੋਂ ਨਿਕਲਣਾ ਮੁਸ਼ਕਲ ਹੈਗਾ। ਇੱਥੇ ਪੂੜੇ ਪਕਾਏ ਜਾਂਦੇ ਨੇਗੇ, ਜੋ ਕਿ ਪੁਰਾਣੀ ਰੀਤ ਚੱਲਦੀ ਆਉਂਦੀ ਹੈਗੀ। ਨਾਲ ਸਬਜ਼ੀ ਹੁੰਦੀ ਹੈਗੀ ਪੇਠੇ ਦੀ ਤੇ ਹੋਰ ਨੌਜਵਾਨਾਂ ਦੇ ਵੱਲੋਂ ਬਿਸਕੁਟ, ਪਕੌੜੇ, ਠੰਡਿਆਂ ਦਾ ਲੰਗਰ ਵੀ ਲਗਾਇਆ ਜਾਂਦਾ ਹੈਗਾ। ਐਨ ਆਰ ਆਈ ਵੀਰਾਂ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਹੈਗਾ ਇਸ ਜੋੜ ਮੇਲੇ ਦੇ ਵਿੱਚ। ਤੁਸੀਂ ਜਿੱਧਰ ਵੀ ਨਿਗਾਹ ਮਾਰ ਲਓ, ਕਿਤੇ ਵੀ ਹੋਵੋ, ਕੋਈ ਵੀ ਬੰਦਾ ਵਿਹਲਾ ਜਾਂ ਫਿਰ ਤੁਹਾਨੂੰ ਉਹੀ ਨਹੀਂ ਖੜ੍ਹਾ ਮਿਲਦਾ ਹੈਗਾ, ਕਿਉਂਕਿ ਪਿੰਡ ਅਤਲਾ ਕਲਾਂ ਦੇ ਨਿਵਾਸੀਆਂ ਦੇ ਵਿੱਚ ਬਹੁਤ ਜ਼ਿਆਦਾ ਜਿਵੇਂ ਕਿ ਤੁੰਨ ਤੁੰਨ ਕੇ ਸੇਵਾ ਭਰੀ ਹੋਈ ਹੈਗੀ। ਓਨੇ ਬੰਦੇ ਖਾਣ ਵਾਲੇ ਨਹੀਂ ਹੈਗੇ ਜਿੰਨੇ ਬੰਦੇ ਵਰਤਾਉਣ ਵਾਲੇ ਨੇਗੇ, ਸੇਵਾ ਕਰਨ ਵਾਲੇ ਨੇਗੇ। ਬਹੁਤ ਜ਼ਿਆਦਾ ਮਨ ਨੂੰ ਸਕੂਨ ਮਿਲਦਾ ਹੈਗਾ ਜਦੋਂ ਇਹ ਬਰਸੀ ਦੇ ਉੱਪਰ ਅਸੀਂ ਆਪ ਸੇਵਾ ਕਰਦੇ ਹਾਂ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਡੇ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।